ਲਓ ਵੀ ਸੱਜਣੋ, ਅੱਜ ਮੱਖੀ ਵਾਲੀ ਘੋੜੀ ਦਿਖਾਉਂਦੇ ਆ। ਇੱਕ ਰੰਗੀ ਨੀਲੀ ਆ, ਮੱਖੀ ਵਾਲੀ ਘੋੜੀ ਆ। ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਵੀ ਇਹਦਾ ਫੁੱਲ ਟ੍ਰੈਂਡ ਸੀ ਤੇ ਅੱਜ ਵੀ ਫੁੱਲ ਟ੍ਰੈਂਡ ਚੱਲਦਾ। ਮਜ਼ਬੂਤ ਮਜ਼ਬਾਤ ਫੁੱਲ ਆ, ਗਰਦਨ ਵਾਲੇ ਪੱਖੋਂ, ਕੰਨ ਕੰਡੀਸ਼ਨ ਵਾਲੇ ਪੱਖੋਂ ਪੂਰੀ ਟੌਪ ਦੀ ਆ। ਚੰਗੀ ਬਲੱਡ ਲਾਈਨ, ਕਿਹੜੇ ਖਾਨਦਾਨ ਚੋਂ ਆ ਤੇ ਕਿਹੜੇ ਘੋੜੇ ਤੋਂ ਮੇਟ ਹੋਈ ਹੋਈ ਆ, ਕਿੰਨੀ ਹਾਈਟ ਆ, ਸੁੰਬ ਸੁੰਬ ਸਾਰਾ ਚੈੱਕ ਕਰਾਵਾਂਗੇ। ਬਸ ਵੀਡੀਓ ਪੂਰੀ ਨਾਲ ਜੁੜੇ ਰਹੋ। ਚਾਰ ਕੁ ਮਿੰਟਾਂ ਦਾ ਟਾਈਮ ਲੈਣਾ, ਬਾਹਲਾ ਲੰਮਾ ਟਾਈਮ ਨਹੀਂ ਲੈਂਦੇ ਤੁਹਾਡਾ। ਆਜੋ, ਪਹਿਲਾਂ ਸਵਾਗਤ ਆ ਭਰਾਵੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਸੱਜਣ ਭਰਾ ਮੇਰੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਬਹੁਤ ਚੰਗੀ ਘੋੜੀ ਲਿਆਏ ਆ, ਪੰਜਾਬ ਨਸਲ ਦੀ ਆ, ਮੱਝੂ ਕੇ ਖਾਨਦਾਨ ਦੀ ਆ। ਕਿਹੜੇ ਘੋੜੇ ਦੀ ਆ, ਕੀ ਉਮਰ ਆ, ਕੀ ਡਿਟੇਲ ਆ, ਸਾਰੀ ਵੀਡੀਓ ਦੇ ਵਿੱਚ ਦਵਾਂਗੇ। ਬਸ ਵੀਡੀਓ ਪੂਰੀ ਦੇਖ ਲਿਓ। ਪਲੀ ਪੁਲੀ ਹਿੱਕ ਬਾਡੀ ਮੱਝੂ ਕੇ ਵਾਲੇ ਖਾਨਦਾਨ ਵਾਂਗੂ ਪੂਰੀ ਹੈ ਹੀ ਨਰੋਈ ਆ, ਤੇ ਮੇਟ ਵੀ ਹੋਈ ਹੋਈ ਆ, ਕਿਹੜੇ ਘੋੜੇ ਤੋਂ ਮੇਟ ਹੋਈ ਆ, ਸਾਰੀ ਡਿਟੇਲ ਦਿੰਨੇ ਆ। ਬਸ ਵੀਡੀਓ ਨਾਲ ਜੁੜੇ ਰਹੋ, ਤੇ ਜਿਹੜੇ ਸੱਜਣ ਆਪਣੇ ਨਵੇਂ ਜੁੜੇ ਚੈਨਲ ਤੇ, ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ। ਲਓ ਵੀ ਸੱਜਣੋ, ਜਿਹੜੇ ਪੰਜਾਬ ਨਸਲ ਨੂੰ ਪਿਆਰ ਕਰਦੇ, ਮੱਝੂ ਕੇ ਬਲੱਡ ਲਾਈਨ ਦੀ ਘੋੜੀ ਲੈਣ ਦੇ ਚਾਹਵਾਨ ਜਾਂ ਮੱਝੂ ਕੇ ਬਲੱਡ ਲਾਈਨ ਦੀ ਘੋੜੀ ਤੋਂ ਬਰੀਡਿੰਗ ਕਰਨ ਦੇ ਚਾਹਵਾਨ, ਤਾਂ ਅੱਜ ਤੁਹਾਡੀ ਤਮੰਨਾ ਪੂਰੀ ਕਰਤੀ। ਤੁਹਾਡੇ ਲਈ ਮੱਖੀ ਵਾਲੀ ਇੱਕ ਰੰਗੀ ਘੋੜੀ ਲਿਆਏ ਆ। ਉਮਰ ਜ਼ਰੂਰ ਛੇ ਸਾਢੇ ਛੇ ਸਾਲ, ਪਰ ਬਣਤਰਾਂ ਤੋਂ ਦੇਖੋ, ਗਰਦਨ ਵਾਲੇ ਪਾਸਿਓਂ, ਕੰਨ ਵਾਲੇ ਪਾਸਿਓਂ ਮਜ਼ਬੂਤੀ, ਹਿੱਕ ਬਾਡੀ ਦੀ, ਸੁੰਬ ਸੁੰਬ ਕਰੋ ਚੈੱਕ। ਆਮ ਘੋੜਿਆਂ ਜਿੱਡਾ ਤਾਂ ਹੁਣੀ ਸੁੰਬ ਆ, ਤੇ ਪੁੱਠਾ ਪਾਠਾ ਘੋੜੀ ਦਾ ਪੂਰੀ ਚੰਗੀ ਆ, ਬਰੀਡਿੰਗ ਲਈ ਵਰਤੀ ਜਾ ਸਕਦੀ ਘੋੜੀ। ਇੱਕ ਤੁਹਾਨੂੰ ਇਹ ਫਾਇਦਾ ਹੋ ਜਾਣਾ, ਘੋੜੀ ਮੇਟ ਵੀ ਹੋਈ ਹੋਈ ਆ, ਪੱਚੀ ਛੱਬੀ ਦਿਨ ਮੇਟ ਹੋਈ ਨੂੰ ਹੋ ਗਏ, ਚੈੱਕ ਵੀ ਹੋ ਜੂ ਸੱਜਣੋ। ਤੇ ਬਾਲ ਭੌਰੀਆਂ ਦੀ ਸਾਫ ਆ, ਸਾਰੀ ਕੱਲੀ ਕੱਲੀ ਡਿਟੇਲ ਦਿੰਦੇ ਆ, ਕਿਹੜੇ ਘੋੜੇ ਦੀ ਦੱਸੀ ਆਪਾਂ ਨੂੰ ਮਾਲਕਾਂ ਨੇ, ਕੀ ਹਾਈਟ ਆ, ਕਿੰਨੇ ਦਿਨ ਹੋ ਗਏ ਮੇਟ ਹੋਈ ਨੂੰ, ਹਨਾ। ਤੇ ਆਜੋ ਦੋਸਤੋ, ਮੱਖੀ ਵਾਲੀ ਘੋੜੀ ਆ, ਜਿਵੇਂ ਤੁਸੀਂ ਦੇਖ ਲਈ, ਨੀਲੀ ਇੱਕ ਰੰਗੀ ਆ, ਬੁੱਲ ਬੁੱਲ ਵੀ ਨੀਲੇ ਪਏ ਆ, ਧੌਣ ਵਾਲੇ ਬਾਲ, ਜਾਦਾਂ ਵਾਲੇ, ਪੂਸ ਵਾਲੇ ਬਾਲ ਸਾਰੇ ਨੀਲੇ ਆ, ਸੁੰਬ ਕਾਲੇ ਆ ਜੀ। ਮੱਖੀ ਹੈਗੀ ਆ ਉੱਤੇ। ਤੇ ਕੰਨ ਕੁੰਦੀ ਦੇਖੋ ਕਿੰਨੀ ਚੰਗੀ ਹੈ, ਇਕਾਹਠ ਇੰਚ ਦੀ ਹਾਈਟ ਹੈ ਇਹਦੀ ਜੀ, ਗਰਦਨ ਲੰਮੀ ਹੈ, ਕੁੰਡ ਪੂਰਾ, ਘੋੜਿਆਂ ਵਾਂਗੂ ਖੜਦੀ ਹੈ, ਐਡਮ ਦਾ ਭੁਲੇਖਾ ਪਾਉਂਦੀ ਹੈ ਜੀ ਦੂਰੋਂ। ਐਡਮ ਹਰ ਕੋਈ ਤਾਂ ਬਣ ਨਹੀਂ ਸਕਦਾ, ਨਾ ਹੀ ਐਡਮ ਵਰਗਾ ਘੋੜਾ ਰੋਜ਼ ਰੋਜ਼ ਜੰਮਦਾ, ਪਰ ਆਪਾਂ ਵੈਸੇ ਕਿਹਾ ਵੀ ਗਰਦਨ ਵਾਲੀ ਹਿੱਕ ਮਜ਼ਬੂਤੀ ਵਾਲੇ ਪਾਸੋਂ ਵੀ ਐ ਦੂਰੋਂ ਖੜੀ ਹੋਵੇ ਤਾਂ ਇਹ ਲੱਗੂ ਵੀ ਐਡਮ ਦਾ ਬੱਚਾ ਖੜਾ। ਪਰ ਦੋਸਤੋ, ਬੱਚੀ ਹੈਗੀ ਇਹ ਆਪ ਦਾਰਾਪੁਰ ਵਾਲੇ ਖਲੀ ਘੋੜੇ ਦੀ, ਮਾਲਕਾਂ ਨੇ ਜਿਵੇਂ ਆਪਾਂ ਨੂੰ ਦੱਸਿਆ ਦਾਰਾਪੁਰ ਵਾਲੇ ਖਲੀ ਘੋੜੇ ਦੀ ਦੱਸ ਕੇ ਦਿੱਤੀ ਹੈ ਜੀ। ਤੇ ਉਮਰ ਸਾਢੇ ਛੇ ਸਾਲ, ਹਾਈਟ ਇਕਾਹਠ ਇੰਚ ਆ, ਬਾਲ ਭੌਰੀਆਂ ਵਾਲੇ ਪੱਖੋਂ, ਹੱਡਾਂ ਪੈਰਾਂ ਵਾਲੇ ਪੱਖੋਂ ਪੂਰੀ ਤਰ੍ਹਾਂ ਸਾਫ਼ ਆ।
ਪਲੀ ਪੁਲੀ ਚੰਗੀ ਆ ਘੋੜੀ, ਰਾਜੀ ਆ, ਤੋਰੇ ਦੀ ਵੀ ਬਹੁਤ ਕਮਾਲ ਤੁਰਦੀ ਆ, ਸੋਹਣਾ ਤੁਰਦੀ ਆ, ਚਾਲ ਰੇਵੀ ਆ। ਜਿਵੇਂ ਮੱਝੂ ਵਾਲੇ ਜਾਨਵਰ ਆਪਾਂ ਮੰਨਦੇ ਆ ਵੀ ਜ਼ਿਆਦਾਤਰ ਭਰਾ ਲੈਂਦੇ ਹੀ ਸਵਾਰੀ ਤੇ ਬਰੀਡਿੰਗ ਵਾਸਤੇ ਆ, ਉਹ ਸਾਰੀਆਂ ਚੀਜ਼ਾਂ ਹੀ ਪੂਰੀਆਂ ਕਰੂ। ਸਵਾਰੀ ਦਾ ਆਏਂ ਆ, ਤੁਰਦੀ ਰੇਵੀ ਆ, ਚਾਲ ਬਹੁਤ ਸੋਹਣਾ ਤੇ ਬਰੀਡਿੰਗ ਵਾਲੇ ਪੱਖੋਂ ਤਾਂ ਪੂਰੀ ਪਰਫੈਕਟ ਹੀ ਆ। ਕਿਉਂ ਜਿਹੜੀ ਚੀਜ਼ ਬਰੀਡਿੰਗ ਨੂੰ ਆਪਾਂ ਨੂੰ ਚਾਹੀਦੀ ਹੁੰਦੀ ਹੈ, ਲੈਂਥ ਹੋਇਆ, ਸੁੰਬ ਹੋਇਆ, ਗਰਦਨ ਹੋਈ, ਕੰਨ ਹੋਇਆ, ਹਾਈਟ ਹੋਈ, ਸਾਰੀਆਂ ਚੀਜ਼ਾਂ ਹੀ ਹੈਗੀਆਂ। ਕੰਨ ਵੀ ਸੁਨੱਖਾ, ਗਰਦਨ ਵੀ ਲੰਮੀ ਆ, ਕੁੰਡ ਵਾਲੀ ਆ ਤੇ ਸੁੰਬ ਦੇਖੋ ਘੋੜਿਆਂ ਜਿੱਡਾ ਤਾਂ ਸੁੰਬ ਹੀ ਆ, ਲੈਂਥ ਵੀ ਚੰਗੀ ਆ ਤੇ ਪੇਟਲ ਘੋੜੀ ਆ। ਹਜੇ ਘੋੜੀ ਨੂੰ ਮੇਟ ਹੋਈ ਨੂੰ ਪੱਚੀ ਦਿਨ ਹੋਏ ਆ ਤੇ ਦੇਖਣ ਵਾਲਾ ਭਰਾ ਐਂ ਕਹਿ ਦੂ ਜਿਵੇਂ ਸੱਤ ਮਹੀਨਿਆਂ ਦੀ ਗੱਭਣ ਹੁੰਦੀ ਆ, ਕਿਉਂਕਿ ਪੇਟ ਹੀ ਇੰਨਾ ਵੱਡਾ। ਤੇ ਜਿੱਦਣ ਸੱਤ ਮਹੀਨਿਆਂ ਦੀ ਗੱਭਣ ਦਾ ਟਾਈਮ ਆ ਗਿਆ ਤੇ ਉਦਣ ਕਿਆ ਬਾਤਾਂ ਹੀ ਹੋ ਜਾਣਗੀਆਂ ਦੋਸਤੋ। ਚੰਗੀ ਤਿਆਰ ਹੋਊ ਤੇ ਨਖਰਾ ਨੁਖਰਾ ਤਾਂ ਘੋੜਿਆਂ ਵਾਲਾ, ਜਦੋਂ ਉੱਪਰ ਬਹਿ ਕੇ ਤੁਰਦੇ ਆ ਤਾਂ ਇੱਕ ਵਾਰ ਐਂ ਫੀਲ ਲਿਆਉਂਦੀ ਆ ਵੀ ਹਾਂ ਘੋੜੇ ਤੇ ਬੈਠੇ ਜਾਂਦੇ ਆ ਸੱਜਣੋ। ਤੇ ਆ ਕੇ ਟਰਾਈ ਜ਼ਰੂਰ ਕਰਿਓ, ਬਹਿ ਕੇ ਦੇਖਿਓ, ਜੇ ਸਵਾਦ ਨਾ ਆਇਆ ਤਾਂ ਫੇਰ ਕਹਿਓ, ਸੌ ਪਰਸੈਂਟ ਤੁਹਾਨੂੰ ਸਵਾਦ ਆਊ ਉੱਤੇ ਬਹਿ ਕੇ ਸਵਾਰੀ ਦੀ ਤਾਂ ਇੰਨੀ ਜ਼ਿਆਦਾ ਚੰਗੀ ਹੈ। ਤੇ ਮੇਟ ਹੋਈ ਆ ਜੀ ਬਾਬੇ ਦੀਪ ਦੀਪੇ ਵਾਲੇ ਗਿੱਲਾਂ ਵਾਲੇ ਘੋੜੇ ਤੋਂ, ਜਿਹੜਾ ਕਾਲਾ ਘੋੜਾ ਉਹ ਤੋਂ ਮੇਟ ਹੋਈ ਹੋਈ ਆ, ਪੱਚੀ ਦਿਨ ਹੋ ਗਏ ਉਹ ਤੋਂ ਮੇਟ ਹੋਈ ਨੂੰ। ਤੇ ਨੰਬਰ ਚੱਲ ਪਏ ਉੱਪਰ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆ, ਕਰ ਲਓ ਇਹ ਤੇ ਸੰਪਰਕ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।